ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ। ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ। ਜਿਹੜਾ ਵੀ ਬੰਦਾ ਪੰਜਾਬ ਦੀ ਧਰਤੀ ਤੇ ਜਨਮ ਲੈਂਦਾ ਤੇ ਜਦੋਂ ਜਵਾਨੀ 'ਚ ਪੈਰ ਪਾਉਂਦਾ, ਇਹ ਹੋ ਨਹੀਂ ਸਕਦਾ ਕਿ ਉਹਨੇ ਸ਼ਿਵ ਪੜ੍ਹਿਆ ਨਾ ਹੋਵੇ। ਤੇ ਸ਼ਿਵ ਨੂੰ ਗਾਉਣਾ ਆਪਣੇ ਆਪ ਦੇ ਵਿੱਚ ਪੰਜਾਬੀ ਹੋਣ ਦੇ ਨਾਲ ਤੇ ਮਾਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਹਰ ਸਿੰਗਰ ਨੂੰ ਆਪਣੀ ਜ਼ਿੰਦਗੀ ਵਿੱਚ, ਜਿਹੜਾ ਸਪੈਸ਼ਲੀ ਪੰਜਾਬੀ ਸਿੰਗਰ ਹੈ, ਉਹਨੂੰ ਜ਼ਰੂਰ ਸ਼ਿਵ ਦੀ ਕੋਈ ਨਾ ਕੋਈ ਰਚਨਾ ਰਿਕਾਰਡ ਕਰਨੀ ਚਾਹੀਦੀ ਹੈ। ਠੇਕਿਆਂ ਦੇ ਨਿੱਤ ਖੜਕੇ ਖੜਕੇ ਗਲਾਸੀ ਤੇਰੇ ਨਾਂ ਤੇ, ਨੀ ਮੁੰਡਿਆਂ 'ਚ ਨਿੱਤ ਖੜਕੇ ਖੜਕੇ ਗੰਡਾਸੀ ਤੇਰੇ ਨਾਂ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ। ਅੱਜ ਤੁਹਾਨੂੰ ਬਹੁਤ ਕਮਾਲ ਦੇ ਸਿੰਗਰ ਪੰਜਾਬ ਦੇ ਮਿਲਾਉਂਦੇ ਆ Ashok Masti ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ Ashok Masti ਤੇ ਤੁਸੀਂ ਦੇਖ ਰਹੇ ਹੋ ਚੈਨਲ ਸੈਵਨ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਟਰਵਿਊ ਕਰ ਰਹੇ ਹੋ ਔਰ ਸਾਡੇ ਇਸ ਪ੍ਰੋਜੈਕਟ ਬਾਰੇ ਜਿਹੜਾ ਅਸੀਂ ਅੱਜ ਰਿਲੀਜ਼ ਕੀਤਾ, ਮੈਨੂੰ ਵਿਦਾ ਕਰੋ ਮੇਰੇ ਰਾਮ, Shiv Batalvi ਜੀ ਦੀਆਂ ਅੱਠ ਰਚਨਾਵਾਂ ਜਿਨ੍ਹਾਂ ਨੂੰ ਚਾਰ ਸਿੰਗਰਾਂ ਨੇ ਅਲੱਗ-ਅਲੱਗ ਤਰੀਕੇ ਨਾਲ ਗਾਇਆ। ਕੰਪੋਜ਼ ਕੀਤਾ ਹੈ ਵਿਨੋਦ ਸਹਿਗਲ ਸਾਹਿਬ ਜੀ ਨੇ ਸਾਰਾ ਐਲਬਮ, ਮਿਊਜ਼ਿਕ ਜੀਤੂ ਗਾਬਾ ਜੀ ਦਾ, ਦੋ ਗਾਣੇ Ashok Masti ਨੇ ਗਾਏ ਨੇ, ਦੋ ਆਲੀਆ ਅਜਮਾਨੀ ਜੀ ਨੇ, ਦੋ ਵਿਨੋਦ ਸਹਿਗਲ ਸਾਹਿਬ ਨੇ ਔਰ ਇੱਕ ਗਾਣਾ ਗਾਇਆ ਨਿਧੀ ਨਾਰੰਗ ਜੀ ਨੇ ਔਰ ਇੱਕ ਗੀਤ ਗਾਇਆ ਸਾਡੇ ਭਰਾ ਰੰਜਨ ਰੋਮੀ ਜੀ ਨੇ ਔਰ ਵੀਡੀਓ ਕੀਤਾ ਹੈ ਜਤਿੰਦਰ ਸਾਈਂ ਰਾਜ ਜੀ ਨੇ। ਵੀਡੀਓ ਤੁਸੀਂ ਦੇਖਿਆ ਹੀ ਹੈ, ਬੜਾ ਖੂਬਸੂਰਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਸ਼ਿਵ ਦੀ ਸ਼ਾਇਰੀ ਹੈ ਉਸ ਦੇ ਮਿਆਰ ਦਾ ਮਿਊਜ਼ਿਕ, ਉਹਦੇ ਮਿਆਰ ਦੀ ਕੰਪੋਜੀਸ਼ਨ ਹੋਏ ਔਰ ਇੱਕ ਸੋਲਫੁਲ ਐਲਬਮ ਲੋਕਾਂ ਦੀ ਨਜ਼ਰ ਹੋਵੇ। ਇਸ ਲਾਊਡ ਮਿਊਜ਼ਿਕ ਦੇ ਜ਼ਮਾਨੇ 'ਚ ਕੁਝ ਸੂਦਿੰਗ ਸੁਣਨ ਨੂੰ ਮਿਲੇਗਾ, ਮੈਨੂੰ ਉਮੀਦ ਹੈ।
ਸਰ, ਤੁਹਾਨੂੰ ਇਹ ਆਈਡੀਆ ਕਿੱਦਾਂ ਆਇਆ ਕਿ ਇਸ ਐਲਬਮ ਵਾਸਤੇ Shiv Kumar Batalvi ਜੀ ਵਾਸਤੇ ਇਹ ਇੱਕ ਟ੍ਰਿਬਿਊਟ ਪੇਸ਼ ਕਰਨਾ, ਤੁਸੀਂ ਕਿੱਦਾਂ ਆਈਡੀਆ?
ਦੇਖੋ, ਜਿਹੜਾ ਵੀ ਬੰਦਾ ਪੰਜਾਬ ਦੀ ਧਰਤੀ ਤੇ ਜਨਮ ਲੈਂਦਾ ਤੇ ਜਦੋਂ ਜਵਾਨੀ 'ਚ ਪੈਰ ਪਾਉਂਦਾ, ਇਹ ਹੋ ਨਹੀਂ ਸਕਦਾ ਕਿ ਉਹਨੇ ਸ਼ਿਵ ਪੜ੍ਹਿਆ ਨਾ ਹੋਵੇ। ਤੇ ਅਸੀਂ ਵੀ ਆਪਦੇ ਜਦੋਂ ਇਨੀਸ਼ੀਅਲ ਟਾਈਮ ਜਿਹੜਾ ਸਾਡਾ ਸੀ ਸਕੂਲ ਕਾਲਜ ਦਾ, ਸ਼ਿਵ ਨੂੰ ਪੜ੍ਹਦੇ ਰਹੇ ਹਾਂ ਤੇ ਉਦੋਂ ਉਹਨਾਂ ਦੀਆਂ ਉਹ ਸ਼ਾਇਰੀ ਜਿਹੜੀ ਸੀਗੀ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਜਾਂ ਸਭ ਤੋਂ ਜ਼ਿਆਦਾ ਪਪੂਲਰ ਜਿਹੜਾ ਯੰਗ ਕਰਾਊਡ ਗਾਉਂਦਾ ਉਹ ਹੈ ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਤੇ ਉਦੋਂ ਦੀ ਮੇਰੇ ਕਿਤੇ ਨਾ ਕਿਤੇ ਸੀਗੀ ਮਨ 'ਚ ਇੱਛਾ ਕਿ ਸ਼ਿਵ ਦੀਆਂ ਕੁਝ ਲਾਈਨਾਂ ਸ਼ੂਟ ਕਦੇ ਰਿਕਾਰਡ ਕਰੀਏ ਤੇ ਸ਼ੂਟ ਕਰੀਏ। ਤੇ ਸ਼ਿਵ ਨੂੰ ਗਾਉਣਾ ਆਪਣੇ ਆਪ ਦੇ ਵਿੱਚ ਪੰਜਾਬੀ ਹੋਣ ਦੇ ਨਾਲ ਤੇ ਮਾਣ ਦੀ ਗੱਲ ਹੈ ਔਰ ਮੈਨੂੰ ਲੱਗਦਾ ਕਿ ਹਰ ਸਿੰਗਰ ਨੂੰ ਆਪਣੀ ਜ਼ਿੰਦਗੀ ਵਿੱਚ, ਜਿਹੜਾ ਸਪੈਸ਼ਲੀ ਪੰਜਾਬੀ ਸਿੰਗਰ ਹੈ, ਉਹਨੂੰ ਜ਼ਰੂਰ ਸ਼ਿਵ ਦੀ ਕੋਈ ਨਾ ਕੋਈ ਰਚਨਾ ਰਿਕਾਰਡ ਕਰਨੀ ਚਾਹੀਦੀ ਹੈ। ਤੇ ਇਹ ਇਨੀਸ਼ੀਏਟਿਵ ਸੀਗਾ ਸਾਰਾ ਸ਼ੰਮੀ ਚੌਧਰੀ ਜੀ ਦਾ। ਵਿਨੋਦ ਸਹਿਗਲ ਸਾਹਿਬ, ਇੱਕ ਦਿਨ ਅਸੀਂ ਘਰ ਬੈਠੇ ਸਾਂ, ਉਹਨਾਂ ਨੇ ਇਹਨੂੰ ਸ਼ੁਰੂਆਤ ਕੀਤੀ ਤੇ ਸਮਾਂ ਬਹੁਤ ਲੱਗ ਗਿਆ, ਦਸ ਬਾਰਾਂ ਸਾਲ ਲੱਗ ਗਏ ਐਲਬਮ ਨੂੰ ਬਣਦਿਆਂ ਬਣਦਿਆਂ। ਸੋ ਅੱਜ ਲੋਕਾਂ ਦੇ ਸਾਹਮਣੇ ਹੈ ਤੇ ਉਮੀਦ ਕਰਦਾ ਕਿ ਲੋਕ ਪਸੰਦ ਕਰਨਗੇ।
ਸਰ, ਤੁਹਾਡੇ ਵਿੱਚ ਦੋ ਗਾਣੇ ਹੈਗੇ ਤੁਸੀਂ ਦੱਸ ਰਹੇ ਹੋ, ਕੁਝ ਲਾਈਨਾਂ ਗਾਣਾ ਚਾਹੋਗੇ ਦਰਸ਼ਕਾਂ ਵਾਸਤੇ?
ਉਹਦੇ 'ਚ ਇੱਕ ਦੋ ਨੇ, ਇੱਕ ਅੱਜ ਦਿਨ ਚੜਿਆ ਤੇਰੇ ਰੰਗ ਵਰਗਾ ਤੇ ਦੂਜਾ ਹੈ ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ। ਉਹੀ ਮੈਂ ਤੁਹਾਨੂੰ ਸੁਣਾ ਰਿਹਾ ਦੋ ਲਾਈਨ। ਹੂੰ ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ।
ਸਰ, ਤੁਹਾਡੀ ਜਿਹੜੀ ਪਛਾਣ ਹੈ, ਇੱਕ ਕਹਿੰਦੇ ਆ ਕਿ ਗਲਾਸੀ ਖੜਕਾਏ ਬਗੈਰ ਤੇ ਤੁਹਾਡੀ ਪਛਾਣ ਤੇ ਹੋ ਹੀ ਨਹੀਂ ਸਕਦੀ। ਤੁਸੀਂ ਇੱਕ ਗੀਤ ਗਲਾਸੀ ਖੜਕੇ ਜੇ ਸੁਣਾ ਦਿਓ, ਉਹ ਵੀ ਬਹੁਤ ਵਧੀਆ।
ਠੇਕਿਆਂ ਦੇ ਨਿੱਤ ਖੜਕੇ ਖੜਕੇ ਗਲਾਸੀ ਤੇਰੇ ਨਾਂ ਤੇ, ਨੀ ਮੁੰਡਿਆਂ 'ਚ ਨਿੱਤ ਖੜਕੇ ਖੜਕੇ ਗੰਡਾਸੀ ਤੇਰੇ ਨਾਂ ਤੇ।
ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੀ, ਇਸ ਐਲਬਮ ਨੂੰ ਪਿਆਰ ਦਿਓ। ਗੁਰਮਨਸਾ ਸਿਨੇ ਬਲਿਟਸ ਦੇ ਚੈਨਲ ਤੇ ਅਸੀਂ ਇਹ ਲਾਂਚ ਕੀਤੀ ਹੈ। ਇਸ ਇੱਕ ਸਾਰੇ ਗਾਣੇ ਆਡੀਓ ਪਲੇਟਫਾਰਮ ਤੇ ਅਵੇਲੇਬਲ ਨੇ, ਜਾ ਕੇ ਇਸ ਟਾਈਟਲ ਨੂੰ ਲੱਭੋ, ਮੈਨੂੰ ਵਿਦਾ ਕਰੋ ਮੇਰੇ ਰਾਮ। ਸੋ ਤੁਹਾਨੂੰ ਸਾਰੇ ਗਾਣੇ ਬਹੁਤ ਪਸੰਦ ਆਉਣਗੇ ਔਰ ਅੱਛਾ ਮਿਊਜ਼ਿਕ ਪ੍ਰਮੋਟ ਕਰੋ। ਅੱਛੇ ਮਿਊਜ਼ਿਕ ਔਰ ਅੱਛੀ ਮੌਸੀਕੀ ਔਰ ਅੱਛਾ ਸ਼ਾਇਰੀ ਜਦੋਂ ਤੁਸੀਂ ਪ੍ਰਮੋਟ ਕਰਦੇ ਹੋ ਤਾਂ ਤੁਹਾਡੇ ਆਪਣੇ ਕਲਚਰ ਦੀਆਂ, ਤੁਹਾਡੇ ਆਪਣੇ ਸਟੇਟ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ। ਸੋ ਸ਼ਿਵ ਨੂੰ ਹਰ ਪੰਜਾਬੀ ਨੂੰ, ਹਰ ਇਨਸਾਨ ਨੂੰ ਸੁਣਨਾ ਬਹੁਤ ਜ਼ਰੂਰੀ ਚਾਹੀਦਾ।
Thank you sir, thank you.